ਇੱਕ ਘੰਟਾ ਪਹਿਲਾਂ ਦੀ ਗੱਲ ਆ ਇੱਕ ਘੰਟਾ ਪਹਿਲਾਂ ਦੀ ਖਬਰ ਆ 2 ਘੰਟੇ ਪਹਿਲਾਂ ਦੀ ਖਬਰ ਆ ਆ ਜਿਹੜੇ ਝਾੜੂ ਵਾਲੇ ਆਪ ਦੇ ਆਪ ਨੂੰ ਵੱਡਾ ਸਮਝਦੇ ਨੇ ਨਾ ਵੀ ਅਸੀਂ ਬੜੇ ਵੱਡੇ ਪਤਾ ਨਹੀਂ ਪੰਜਾਬ ਦੀ ਬਦਲਾਵ ਪਾਰਟੀਆਂ ਕੀ ਜਿਹੜੇ ਵੱਡੇ ਵੱਡੇ ਗੱਲਾਂ ਸੁਣਾਉਂਦੇ ਨੇ ਵੱਡੇ ਵੱਡੇ ਇਤਿਹਾਸ ਦੀਆਂ ਗੱਲਾਂ ਕਰਦੇ ਨੇ ਮੌਜੂਦਾ ਐਮਪੀ ਪਹਿਲਾਂ ਕਾਂਗਰਸ ਦੇ ਵਿੱਚ ਆਇਆ ਕਾਂਗਰਸ ਦੇ ਵਿੱਚ ਆਉਣ ਤੋਂ ਬਾਅਦ ਫਿਰ ਉਹਨੇ ਝਾੜੂ ਵਾਲੇ ਟਿਕਟ ਦਿੱਤੀ ਝਾੜੂ ਤੋਂ ਐਮਪੀ ਬਣਿਆ ਅੱਜ ਉਹ ਜਾ ਕੇ ਘਟਾ ਪਹਿਲਾਂ ਜਾ ਕੇ ਬੀਜੇਪੀ ਦੇ ਵਿੱਚ ਰਲ ਗਿਆ ਝਾੜੂ ਦਾ ਮਜੂਤਾ ਐਮਐਲਏ ਜੱਗ ਦੇ ਵਿੱਚ ਰਲ ਗਿਆ ਹੁਣ ਤੁਹਾਡੇ ਅੱਗੇ ਸਮੱਸਿਆਵਾਂ ਵਈ ਇਹਨੇ ਸਮਝਣ ਵਾਲੀ ਗੱਲ ਇਹ ਆ ਮੇਰੇ ਵੀਰੋ ਮੇਰੇ ਭਰਾਵੋ ਜਿਆਤਰ ਸਾਡੇ ਬਜ਼ੁਰਗਾਂ ਨੂੰ ਨੌਜਵਾਨਾਂ ਨੂੰ ਪਤਾ ਹੋਣਾ ਮੈਂ ਮੰਨਦਾ ਸਾਡਿਆ ਇਹ ਨਹੀਂ ਪਤਾ ਕੋਈ ਸਾਡਾ ਸਿਸਟਮ ਚੱਲਦਾ ਕਿੱਥੋਂ ਆ ਬੇਬੇ 117 ਵਿਧਾਨ ਸਭਾ ਸੀਟਾਂ ਲਗੀਆਂ ਜਿੱਥੇ ਕਿ ਪੰਜਾਬ ਦੀ ਗੱਲ ਹੁੰਦੀ ਹੈ ਜਿੱਥੇ ਕਿ ਪੰਜਾਬ ਦੇ ਮਸਲੇ ਹੱਲ ਹੁੰਦੇ ਨੇ ਉਹਨੂੰ ਵਿਧਾਨ ਸਭਾ ਕਹਿੰਦੇ ਨੇਗੇ 117 ਸਾਡੇ ਐਮਐਲਏ ਚੁਣੇ ਜਾਂਦੇ ਨੇਗੇ ਸਾਡੀ ਜਿਹੜੀ ਲੋਕ ਸਭਾ ਹੈ ਉੱਥੇ ਸਾਡੇ 13 ਐਮਪੀ ਚੁਣੇ ਜਾਂਦੇ ਨੇ ਸੱਤ ਸਾਡੇ ਜਿਹੜੇ ਰਾਜ ਸਭਾ ਮੈਂਬਰ ਚੁਣੇ ਜਾਂਦੇ ਨੇ ਇਹ ਗੱਲਾਂ ਬਾਰੇ ਜਿੱਦਣ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਸਾਡਾ ਸਮੱਸਿਆਵਾਂ ਦਾ ਹੱਲ ਕਿਵੇਂ ਹੋਣਾ ਹੈ ਸਾਡੇ ਸਮੱਸਿਆਵਾਂ ਦਾ ਹੱਲ ਕਿਵੇਂ ਹੋਣਾ ਜਿਹੜੇ ਚੁਣੀ ਹੋਈ ਪਾਰਟੀਆਂ ਉਹ ਸੱਤ ਰਾਜ ਸਭਾ ਮੈਂਬਰ ਚੁਣਦੀ ਹੈ ਆ ਜਿਹੜਾ ਝਾੜੂ ਇਹ ਗੱਲ ਕਹਿ ਕੇ ਵੋਟਾਂ ਲੋਕਾਂ ਤੋਂ ਮੰਗ ਰਿਹਾ ਨਾ ਕਿ ਸਾਡੇ ਹੱਥ ਮਜ਼ਬੂਤ ਕਰੋ ਸਾਡਾ ਕਰੋੜਾ ਰੁਪਿਆ ਫੰਡ ਸੈਂਟਰ ਗਵਰਨਮੈਂਟ ਰੋਕੀ ਖੜੀ ਹੈ ਝਾੜੂ ਵਾਲੇ ਇਸ ਆਧਾਰ ਤੇ ਵੋਟਾਂ ਮੰਗ ਰਹੇ ਨੇ ਇਹ ਤੁਸੀਂ ਸਵਾਲ ਨੌਜਵਾਨਾਂ ਨੇ ਕਰਨਾ ਹੈ ਕਿਉਂਕਿ ਦੂਜਿਆਂ ਪਾਰਟੀਆਂ ਦਾ ਅੱਲੇ-ਪੱਲੇ ਕੱਖ ਨਹੀਂ ਹੈਗਾ ਆ ਬਾਦਲ ਦਲੀਆਂ ਦੀ ਗੱਲ ਕਰੀਏ ਕਾਂਗਰਸ ਦੀ ਗੱਲ ਕਰੀਏ ਖੜ ਕੇ ਸਵਾਲ ਜਿੰਨਾ ਟਾਈਮ ਉੱਥੇ ਦੁਆਰੇ ਮਾਈਕ ਲਾ ਲਿਓ ਇੱਕ ਉਹ ਉੱਥੇ ਮਾਈਕ ਫਿੱਟ ਕਰ ਲਿਓ ਪਰ ਉੱਥੇ ਇੱਥੇ ਜਿਹੜਾ ਵੀ ਲੀਡਰ ਬੋਲੂਗਾ ਕਿਉਂਕਿ ਇਹ ਹੋ ਸਕਦਾ ਵੀ ਕੱਟੜ ਪਾਰਟੀਆਂ ਦੇ ਸਮਰਥਕ ਹੁੰਦੇ ਨੇ ਉਹਨੇ ਸਵਾਲ ਨਹੀਂ ਕਰਦੇ ਨੇ ਪਰ ਉਹ ਉੱਥੇ ਮਾਈਕ ਬਰਾਬਰ ਕਰ ਲਿਓ ਜਦੋਂ ਸਾਡੇ ਪਿੰਡ ਦੇ ਵਿੱਚ ਮੌਜੂਦਾ ਮੁੱਖ ਮੰਤਰੀ ਚਰਨਜੀਤ ਚੰਨੀ ਆਇਆ ਸੀ ਮੈਨੂੰ ਕਹਿੰਦੇ ਕਾਂਗਰਸ ਵਾਲੇ ਕਹਿੰਦੇ ਬੋਲਣ ਨਹੀਂ ਦਿੰਦੇ ਮੈਂ ਦੂਜੇ ਪਾਸੇ ਮਾਈਕ ਫਿੱਟ ਕਰ ਲਿਆ ਮੈਂ ਕਿਹਾ ਮੇਰੇ ਜਿੰਨਾ ਟਾਈਮ ਸਵਾਲਾਂ ਦੇ ਜਵਾਬ ਲਾਉਣ ਨੂੰ ਤੁਸੀਂ ਸਵਾਲ ਕਰਦੇ ਨਹੀਂ ਉਹਨਾ ਟਾਈਮ ਅਸਲਾਂ ਦਾ ਹੱਲ ਨਹੀਂ ਹੈਗਾ ਝਾੜੂ ਵਾਲਿਆਂ ਦੀ ਜਿਹੜੀ ਤੁਹਾਨੂੰ ਗੱਲ ਦੱਸਦਾ ਜਿਹੜੇ ਝਾੜੂ ਵਾਲੇ ਗੱਲ ਕਹਿੰਦੇ ਨੇ ਕਿ ਅਸੀਂ ਛਾੜੇ ਹੱਥ ਮਜ਼ਬੂਤ ਕਰੋ ਭਗਮਾਤਮਾਨ ਜਿਹੜਾ ਵੱਡੇ ਵੱਡੇ ਚੁਟਕਲੇ ਸੁਣਾ ਕੇ ਛੜਦਾ ਗੱਲ ਉਹਨੂੰ ਮੈਂ ਕਹਿੰਦਾ ਜੇ ਕੋਈ ਭਗਮਾਤਮਾਨ ਨੂੰ ਜੇ ਕੋਈ ਬਰਾਬਰ ਦਾ ਬੋਲਣ ਵਾਲਾ ਟੱਕਰਨਾ ਚਾਹੁੰਦਾ ਨਾ ਉਹ ਪਾਣਾ ਸਿੱਧੂ ਆ ਮੇਰੇ ਨਾਲ ਗੱਲਬਾਤ ਕਰੇ ਮੇਰੇ ਮੂਹਰੇ ਮੇਰੇ ਮੂਹਰੇ ਅੱਖ ਨਹੀਂ ਚੱਕਦਾ ਪਤਾ ਪਰ ਜਿੰਨੇ ਲੈਣਾ ਤਾਲ ਆਉਂਦਾ ਉਹਨੂੰ ਪਤਾ ਵੀ ਸਤਰਾ ਸ਼੍ਰੀਕ 20 ਕਿਲੋਮੀਟਰ ਦੂਰ ਪਿੰਡ ਇਹ ਜਿਹੜਾ ਉਹ ਜੜਾਉ ਕੁਝ ਬੋਲਦਾ ਹੋਰ ਕੋਈ ਨਹੀਂ ਬੋਲਦਾ ਅੱਛਾ ਗੱਲਾਂ ਕਰਦਾ ਚੁਟਕਲਾ ਬਣਾ ਕੇ ਛੱਡਿਆ ਮਾਂ ਦੇ ਪੁੱਤ ਨੇ ਮੈਂ ਦਿੱਲੀ ਚ ਲੱਗਿਆ ਬੇਬੇ ਸੁਣਨ ਵਾਲੀ ਗੱਲ ਹੈ ਭਗਵਾਨਤ ਮਾਨ ਕਹਿੰਦਾ ਮੈਂ ਦਿੱਲੀ ਚ ਲੱਗਿਆ ਅੱਛਾ ਮਨ ਨੂੰ ਉੱਥੇ ਜਾ ਕੇ ਇੱਕ ਐਡਾ ਵੱਡਾ ਬੁੱਧੀਜੀਵੀ ਮਿਲਿਆ ਉਹ ਮੇਰਾ ਬਹੁਤ ਵੱਡਾ ਫੈਨ ਆ ਮੈਂ ਉਹਨੂੰ ਮੈਨੂੰ ਉਹਨੇ ਪੰਜਾਬ ਦੀਆਂ ਸਮੱਸਿਆਵਾਂ ਦਾ ਹੱਲ ਦੱਸਿਆ ਲੋਕਾਂ ਕੋਲੇ ਗੱਲ ਬਣਾ ਕੇ ਦੱਸੀ ਅਸੀਂ ਆਉਂਦੀ ਐ ਅੱਛਾ ਮੈਂ ਉਹਨੂੰ ਆਖਿਆ ਵੀ ਉਹ ਕਹਿੰਦਾ ਮੈਨੂੰ ਕਹਿੰਦਾ ਵੀ ਉਹ ਜਿਹੜਾ ਮੈਨੂੰ ਬੰਦਾ ਮਿਲਿਆ ਭਗਵਾਨਤ ਮਾਨ ਕਹਦਾ ਮੇਰਾ ਬਹੁਤ ਤਕੜਾ ਫੈਨ ਸੀਗਾ ਉਹ ਮ ਉਹ ਕਹਿੰਦੇ ਵੀ ਜਿਹੜਾ ਪੰਜਾਬ ਦਾ ਕਰੋੜਾਂ ਰੁਪਿਆ ਫੰਡ ਰੋਕੀ ਖੜਿਆ ਸੈਂਟਰ ਗਵਰਨਮੈਂਟ ਮਤਲਬ ਲਗਾ 5 ਹਜ਼ਾਰ ਹਜ਼ਾਰ ਦੇ ਤਕਰੀਬਨ ਕਰੋੜ ਕਰੋੜ ਫੰਡ ਜਿਹੜਾ ਸੈਂਟਰ ਗਵਰਨਮੈਂਟ ਰੋਕੀ ਖੜਿਆ ਪੰਜਾਬ ਦਾ ਉਹ ਕਹਿੰਦੇ ਵੀ ਇਹਨਾਂ ਦੇ ਗਲਤ ਨੀਤੀਆਂ ਦੇ ਤਾਂ ਨਹੀਂ ਫੰਡ ਪਾਉਂਦੇ ਅੱਗੇ ਮੈਂ ਸਾਰੇ ਤੇ ਆਉਣਾ ਅੱਛਾ ਮੈਨੂੰ ਜਦੋਂ ਮਰਾਕੇ ਫੈਨ ਮਿਲਿਆ ਮੈਂ ਆਖਿਆ ਵੀ ਕਹਿੰਦਾ ਮੈਨੂੰ ਦੱਸ ਵੀ ਹੱਲ ਕੀ ਉਹ ਕਹਿੰਦਾ ਹੱਲ ਤਾਂ ਕਹਿੰਦਾ ਪੰਜਾਬ ਦੇ ਵਿੱਚ ਪਿਆ ਮੇਰਾ ਫੈਨ ਮੈਨੂੰ ਭਗਮਤ ਮੰਡ ਕਹਿੰਦਾ ਉਹ ਕਹਿੰਦਾ ਕਿੱਥੇ ਹੱਲ ਪਿਆ ਉਹ ਕਹਿੰਦਾ ਜਾ ਕੇ ਪਿੰਡਾਂ ਦੇ ਵਿੱਚ ਪੰਜਾਬ ਦੇ ਵਿੱਚ ਗੱਲ ਕਰ ਵੀ ਲੋਕਾਂ ਦੇ ਕੋਲੇ ਗੱਲ ਜਾ ਕੇ ਕਰ ਜੀ ਤੁਹਾਡੇ 13 ਸੀਟਾਂ ਲੋਕ ਸਭਾ ਦੇ ਮਿਲ ਜਾਣ ਤਾਂ ਤੁਹਾਡੇ ਹੱਥ ਮਜ਼ਬੂਤ ਹੋ ਜਾਣਗੇ ਲੋਕ ਸਭਾ ਦੇ ਵਿੱਚ ਤੁਹਾਡੀ ਧਿਰ ਮਜ਼ਬੂਤ ਹੋ ਜੀ ਤੁਸੀਂ ਫੰਡ ਲੈ ਸਕਦੇ ਹੋ ਅੱਛਾ ਲਾ ਆ ਗੱਲ ਬਣਾ ਕੇ ਛੱਡੀ ਇਹਦਾ ਜਵਾਬ ਮੈਂ ਦਿੰਦਾ ਵੀ ਜਿਹੜਾ ਤੈਨੂੰ ਪਹਿਲਾਂ 92 ਚਤਾ ਕੇ ਦਿੱਤੇ ਹੋਣੇ ਸੱਤ ਤੇਰੇ ਕੋਲੇ ਰਾਫਮ ਮੈਂਬਰ ਜਿਹੜੀ ਧਰਨਾ ਲਾਇਆ ਧਰਨਾ ਪੰਜ ਜਿਹੜਾ ਫੰਡ ਰੋਕ ਕੇ ਕਿਹੜੇ ਸੈਂਟਰ ਸਰਗਰਮੈਂਟ ਉਧਰਲੀ ਜਾ ਕੇ ਧਰਨਾ ਨਹੀਂ ਲਾਇਆ ਮਾਂ ਦੇ ਪੁੱਤਰੇ ਜਿਹੜੇ ਕਿਸਾਨ ਸੜਕਾਂ ਦੇ ਉੱਪਰ ਬੈਠੇ ਨੇ ਜਿਹੜੇ ਗੋਲੇ ਛੱਡੇ ਸਾਡੇ ਉੱਪਰ ਇੰਨਾ ਸਖਤ ਅਤਿਆਚਾਰ ਹੋ ਗਿਆ ਉਧਰਲੀ ਜਾ ਕੇ ਮਾਂ ਦੇ ਪੁੱਤਰੇ ਧਰਨਾ ਨਹੀਂ ਲਾਇਆ ਧਰਨਾ ਲਾਇਆ ਜਿਹੜਾ ਸ਼ਰਾਬ ਦੇ ਵਿੱਚ ਪਦਾ ਕਿਹੜਾ ਪਹਿਲਾਂ ਸੱਜੇ ਸਿੰਘ ਨੇ ਜਾ ਕੇ ਲਾਇਆ ਫੇਰ ਜਾ ਕੇ ਮਰੀਸ ਉਹਦੇ ਲਈ ਲੱਜਾਇਆ ਅੱਜ ਉਹ ਕੇਦਰੀ ਬਲਕਣ ਸਾਡਾ ਬਾळा ਵੱਡਾ ਸਾਡਾ ਜੋਧਾ ਉਹ ਫੜ ਲਿਆ ਉਧਰ ਹੀ ਜਾ ਕੇ ਧਰਨਾ ਉੱਥੇ ਜਾ ਕੇ ਪਿੱਟੀ ਜਾਂਦਾ ਉਹ ਮਾਂ ਦੇ ਪੁੱਤਾਂ ਜਾ ਕੇ ਕਿਹਾ ਪੰਜਾਬ ਲਈ ਧਰਨਾ ਵੀ ਲਾ ਲਾ ਆ ਲੋਕਾਂ ਨੇ ਧਰਨਾ ਵੀ ਲਾ ਕੇ ਲਾ ਲਾ ਸਾਨੂੰ ਪਤਾ ਹੈ ਬੀਜੇਪੀ ਧੱਕਾ ਕਰਦੀ ਹੈ ਤੁਸੀਂ ਕਹਿੰਦੇ ਅਸੀਂ ਬੀਜੇਪੀ ਨੂੰ ਹਰਾਉਣਾ ਅਸੀਂ ਅਜੇ ਕਹਿੰਦੇ ਨਹੀਂ ਬੀਜੇਪੀ ਨੂੰ ਹਰਾਉਣਾ ਅਸੀਂ ਮੋਦੀ ਨੂੰ ਹਰਾਉਣਾ ਮੋਦੀ ਨੂੰ ਹਰਾਇਆ ਆ ਖੜੇ ਨੇ ਆ ਖੜੇ ਨੇ ਮੋਦੀ ਮਾਫੀ ਮੰਗਿਆ ਲੀਗਾ ਦੱਸੋ ਬਾਪੂ ਤੇਥੋਂ ਮਾਫੀ ਕਿਵੇਂ ਮੰਗੂ ਤੂੰ ਜਾ ਕੇ ਹਰ ਇੱਕ ਬੰਦਾ ਜਿਹੜਾ ਸੀ ਚੋਣਾਂ 'ਚ ਜਾ ਕੇ ਦਿੱਲੀ ਦੀ ਪਾਰਟੀ ਉਹ ਝ ਆ ਲੋਕਾਂ ਦੇ ਵਿੱਚ ਇੰਨੀ ਤਾਕਤਾਂ ਨੇ ਇਤਿਹਾਸ ਸਿਰਜੇ ਹੋਏ ਨੇ ਇੰਨਾ ਕਰਕੇ ਦੇਖਦਾ ਤਿਰੰਗਾ ਝੰਡਾ ਝੂਲਦਾ ਇੰਨਾ ਕਰਕੇ ਦੇਸ਼ ਪੂਰਾ ਭਾਰਤ ਵਿੱਚ ਬਚ ਗਿਆ ਪੰਜਾਬ ਹੈ ਪੰਜਾਬ ਇਹਨਾਂ ਦੇ ਨਾਲ ਕਦੋਂ ਖੜੇਗਾ ਤੂੰ ਜਾ ਕੇ ਦਿੱਲੀ ਦੀ ਜਾ ਕੇ ਤੂੰ ਜਾ ਕੇ ਦਿੱਲੀ ਦੀ ਝੋਲੀ ਦੇ ਵਿੱਚ ਬੈਠਾ ਆ ਲੋਕਾਂ ਨੇ ਖੜ ਕੇ ਦਿਖਾ ਆ ਲੋਕਾਂ ਦੀ ਗੱਲ ਕਰ ਤੈਨੂੰ ਲੋਕ ਤੈਨੂੰ ਬੀਜੇਪੀ ਤੇਰੀ ਹਵਾ ਕਰਨੀ ਨਹੀਂ ਚਾਗਦੀ ਖੜ ਜਾ ਕੇ ਲਾਜ ਆ ਕੇ ਤੂੰ ਧਰਨਾ ਖੜਾ ਜਿਹੜਾ ਕਰੋੜਾਂ ਰੁਪਏ ਫਟ ਰੋਕੀ ਖੜੀ ਆ ਲਾਜ ਆ ਕੇ ਕਿਸਾਨਾਂ ਲਈ ਧਰਨਾ ਲਾ ਕੇ ਜਾ 92 ਦੇ 92 ਐਮਐਲਏ ਲੈ ਕੇ ਗਿਆ ਜਿਹੜੇ ਜਿੰਨੇ ਮੰਤਰੀ ਨੇ ਉਹਨਾਂ ਨੂੰ ਜਾ ਕੇ ਦਾ ਧਰਮਾ ਲਾਇਆ ਪਰ ਲੋਕਾਂ ਲਈ ਕਿਉਂ ਨਹੀਂ ਲਾਇਆ ਸਵਾਲ ਹੈ ਜਦੋਂ ਚੁਣਿਆ ਹੋਇਆ ਨਮਾਇੰਦਾ ਮੁੱਖ ਮੰਤਰੀ ਉੱਥੇ ਜਾ ਕੇ ਪੰਜਾਬ ਦੀ ਗੱਲ ਕਰੂਗਾ ਦਿੱਲੀ ਦੇ ਵਿੱਚ ਜਾ ਕੇ ਦਿੱਲੀ ਦੀ ਚੀਕ ਵੱਜੂ ਇੰਟਰਨੈਸ਼ਨਲ ਮੀਡੀਆ ਕਵਰ ਕਰੂਗਾ ਵੀ ਅੱਜ ਪੰਜਾਬ ਦੇ ਵਿੱਚ ਸੱਤ-ਸੱਤ ਲੇਹੜਾਂ ਕਿਉਂ ਲਾਈਆਂ ਨਗੀਆਂ ਕਿਉਂ ਨੇ ਰੱਖੇ ਕਿਤੇ ਕਿਤੇ ਨੇ ਜਿਹੜੀਆਂ ਇਹ ਹਰ ਤਾਂ ਹਾਲਾਤ ਜਾ ਕੇ ਦੇਖੋ ਤੁਹਾਡੇ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਹੈਗਾ ਜਾ ਕੇ ਦੇਖੋ ਇਹ ਗੱਲ ਕਦੋਂ ਜਾ ਕੇ ਕਰੂਗਾ ਇਹ ਸਮੱਸਿਆਵਾਂ ਵਾਲੇ ਪੰਜਾਬ ਦੀਆਂ ਮੇਰੇ ਵੀਰੋ ਮੇਰੇ ਭਰਾਵੋ ਇਹ ਕਿਵੇਂ ਇਹਨਾਂ ਸਮੱਸਿਆਵਾਂ ਵਾਲੇ ਦੇ ਨਾਲ ਆਪਾਂ ਲੜਨਾ ਸਾਨੂੰ ਜਾਗਰੂਤ ਹੋਣਾ ਪੈਣਾ ਸਾਨੂੰ ਇਕੱਲੇ ਇਕੱਲੇ ਬੰਦੇ ਨੂੰ ਖੜ ਕੇ ਸਵਾਲ ਸਾਥ ਦੇ ਵਿੱਚ ਸਵਾਲ ਕਰਨਾ ਪੈਣਾ ਆ ਦੂਜੀੜੀ ਆਰਥਿਕ ਪਾਰਟੀ ਘਾਉਣ ਵਾਲੀ ਗੱਲ ਜਿਹੜੀ ਆ ਪਾਰਥਿਕ ਪਾਰਟੀ ਵਾਲੇ ਵੀ ਆਉਣਗੇ ਉਹਨਾਂ ਨੇ ਵੀ ਤੁਹਾਨੂੰ ਮੈਂ ਗੱਲ ਦੱਸ ਦਣਾ ਉਹ ਜਿਹੜੇ ਕਿਸੇ ਟਾਈਮ ਸਾਡੇ ਨੌਜਵਾਨ ਜੇਲਾ ਦੇ ਵਿੱਚ ਛਿੱਤੇ ਪਏ ਨੇ ਜਿਨ੍ਹਾਂ ਦੇ ਉੱਪਰ ਐਨਐਸਏ ਲਾਇਆ ਜਿਹੜੇ ਬੰਦੀ ਸਿੰਘ ਨੇਗੇ ਹਵਾਰੇ ਵਰਗ ਨੂੰ ਅਤਿਮੌrti ਦਾਸਦਾ ਸੀਗਾ ਅਹੀ ਬਾਤ ਸੁਖਵੀਰ ਬਾਦਲ ਖਬਰ ਪਈ ਹੈ ਕੱਟ ਕੇ ਮੈਂ ਭੇਜ ਦੂ ਕੱਢ ਲਿਓ ਅੱਤਵਾਦੀ ਲੱਗਦਾ ਸੀਗਾ ਆਹੀ ਹਰਸਮਰਤ ਕੌਰ ਬਾਦਲਾਜ ਬੰਦੀ ਸਿੰਘ ਜਾਦਾ ਕੇ ਵੋਟਾਂ ਮਿਲੇ ਆਹੀ ਹਰਸਮਰਤ ਕੌਰ ਬਾਦਲ ਵਿਕਰਮ ਮਜੀਠੀਆ ਇਹ ਕਹਿੰਦਾ ਛੱਟੋ ਨੌਜਵਾਨਾਂ ਨੂੰ ਜ਼ਿਲ੍ਹਾ ਦੇ ਵਿੱਚ ਇਹ ਨੌਜਵਾਨ ਕਿਉਂ ਪੰਜਾਬ ਦੀ ਗੱਲ ਕਰ ਰਹੇ ਨੇ ਛੱਟੋ ਉਹਨਾਂ ਨੂੰ ਇਹਨਾਂ ਨੂੰ ਸਵਾਲ ਕਰਿਓ ਮੜਾ ਜਾ ਦੇ ਸਵਾਲ ਦਾ ਜਵਾਬ ਸਾਨੂੰ ਕਰੋ ਕੋਈ ਸਵਾਲ ਅਸੀਂ ਜਿੰਨੇ ਜੋਗਰਾ ਮੈਂ ਕਹਿੰਦਾ ਤੇ ਮੇਰੀ ਨਿੱਜੀ ਜ਼ਿੰਦਗੀ ਤੇ ਜਿਹੜਾ ਮਰਜ਼ੀ ਸਵਾਲ ਕਰ ਲਿਓ ਬੰਦਾ ਇਸ ਕਰਕੇ ਇਹਨਾਂ ਨੂੰ ਸਵਾਲ ਜਵਾਬ ਸੱਤ ਦੇ ਵਿੱਚੋਂ ਉੱਥੇ ਖੜਾ ਕੇ ਉੱਤਰ ਇੱਧਰ ਇੱਧਰ ਮਾਈਕ ਫਿੱਟ ਕਰ ਲਓ ਇੱਥੇ ਬੋਲਣ ਆਉਣਗੇ ਨਾ ਉੱਥੇ ਮਾਈਕ ਫਿੱਟ ਆ ਸਾਡੇ ਸਵਾਲਾਂ ਦੇ ਜਵਾਬ ਦੇ ਵੀਰ ਬਣ ਕੇ ਪੰਜਾਬ ਨੂੰ ਬਚਾਉਣਾ ਸਿੱਖਰ ਨੂੰ ਬਚਾਉਣਾ ਤਾਂ ਇਹਨਾਂ ਨੂੰ ਸਵਾਲ ਕਰਨੇ ਪੈਣੇ ਆ ਕਿਉਂਕਿ ਪਾਵਰ ਇਹਨਾਂ ਕੋਲ ਹੈ ਜੇ ਚੋਹਣ ਤਾਂ ਬੰਦੀ ਸਿੰਘ ਵੀ ਸੁੱਟ ਸਕਦੇ ਨੇ ਤਾਂ ਨਸ਼ਾ ਹੀ ਬੰਦ ਹੋ ਸਕਦਾ ਪੰਜਾਬ ਦੀ ਜਿਹੜੀ ਜ਼ਮਾਨੀ ਹੈ ਮੈਂ ਜੱਟਰ ਤੋਂ ਲੱਖਾਂ ਕਰੋੜਾਂ ਰੁਪਏ ਲੋਕਾਂ ਦਾ ਵਾਪਸ ਕਰਵਾ ਰਿਹਾ ਇਹ ਮੇਰੇ ਤੇ ਪਾਪੀ ਨੇ ਲੈਣਾ ਲਾਈ ਜਾਂਦੇ ਨੇ ਇਹ ਮੇਰੇ ਤੇ ਪਾਪੀ ਪਾਈ ਤੁਰੇ ਜਾਂਦੇ ਨੇ ਉਹ ਸਾਡੇ ਪੰਜਾਬ ਦਾ ਅਰਬਾਂ ਖਰਬਾਂ ਰੁਪਿਆ ਇਹ ਜੱਟ ਲੁੱਟ ਕੇ ਖਾ ਗਏ ਯਾਰ ਤੁਸੀਂ ਇਹਨਾਂ ਦੇ ਉੱਪਰ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ ਯਾਰ ਭਈ ਇੱਕ ਵੀ ਪਰਚਾ ਇਹਨਾਂ ਦੇ ਉੱਪਰ ਜਿੰਨਾਂ ਨਾਲ ਮੈਂ ਲੜਿਆ ਜਿੰਨਾਂ ਨਾਲ ਮੈਂ ਨਾਲ ਅੜਿਆ ਜਬਾਨ ਤਾਂ ਅੱਥ ਨੂੰ ਹੋ ਜਾਂਦੀ ਹੈ ਮੇਰੇ ਸਾਡੇ ਦੇ ਉੱਪਰ ਤੁਸੀਂ ਕਿਤੇ ਚੈਨੀ ਚੋਰ ਬਣਾਤਾ ਜਿਹੜੀ ਧਾਰਾ ਜਿਹੜੀ ਦੇ ਮੇਰੇ ਚੈਨੀ ਚੋਰ ਵਾਲੀ ਧਾਰਾ ਲਾਈ ਸੀ ਨਾ ਇਹਨਾਂ ਨੇ ਉਹਦੀ 1 ਸਾਲ ਜਬਾਨਤ ਨਹੀਂ ਹੁੰਦੀ ਇਹ ਜੀ ਧਾਰਾ ਲਾਈ ਤੁਸੀਂ ਕਹਿੰਦੇ ਇਹਨਾਂ ਦੇ ਪਰਸਟ ਕੋਲੇ ਧਾਰਾ ਨਹੀਂ ਲਾਉਣ ਨੂੰ ਹੈਗੀ ਤੁਸੀਂ ਕਿਹੜੇ ਨਸ਼ਿਆਂ ਦੇ ਉੱਪਰ ਸਾਡੇ ਚਿੱਟਿਆਂ ਦੇ ਉੱਪਰ ਧਾਰਾ ਲਾਉਣ ਨੂੰ ਹੈਗੀ ਨਹੀਂ ਹੈਗੀ 10000 ਰੁਪਏ ਦੀ ਫਰੋਟੀ ਲੈ ਕੇ ਮੈਨੂੰ ਉਹਨੇ ਨਾ ਬਣਾਤਾ ਮੇਰੇ ਆ ਭੈਣਾ ਦਾ 307 ਦਾ ਪਰਚਾ ਪਾਤਾ ਉਹ ਜੇ ਤੁਸੀਂ ਲੋਕ ਸਾਡਾ ਸਾਥ ਨਾ ਦਿੰਦੇ ਸਾਡੇ ਮੇਰਾ ਥੋੜਾ ਸਾਰਿਆਂ ਕੇ ਸਿਰ ਚੁੱਕਦਾ ਸੀ ਬਾਹਰ ਹੀ ਨਹੀਂ ਆ ਸਕਦੇ ਮੇਰੇ ਭੈਣਾ ਨਹੀਂ ਸੀ ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ 307 ਅਰਾਦਾ ਕਤਲ ਦਾ ਪਰਚਾ ਇਹਨਾਂ ਨੇ ਪਾਇਆ ਇਸ ਕਰਕੇ ਮੇਰੇ ਵੀਰੋ ਮੇਰੇ ਭਰਾਵੋ ਜਿੰਨਾਂ ਕੋਲੇ ਪਾਵਰਾਂ ਨਹੀਂ ਗਿਆ ਇਹ ਸਾਰੀਆਂ ਪਾਵਰਾਂ ਨਹੀਂ ਗਿਆ ਆਪਣੇ ਨਿੱਜੀ ਹਿੱਤਾਂ ਲਈ ਕਿਤੇ ਕਿਸੇ ਦੀ ਜਾ ਕੇ ਝੂਲੀ ਚ ਬੈਣ ਨੇ ਕਿਸੇ ਕਿਸੇ ਪਾਰਟੀ ਝੂਲੀ ਚ ਬੈ ਜਾਣ ਨੇ ਜਿੰਨੇ ਵੀ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ ਸਾਰਾ ਨੇ ਸਾਰੇ ਸਾਡੇ ਜਾ ਕੇ ਪੰਜਾਬ ਨੂੰ ਵਿਚੇਗੇ ਹੁਣ ਗੱਲ ਇਹ ਆ ਵੀਰੋ ਮੈਂ ਮੁੱਦੇ ਤੇ ਆਵਾ ਕਿ ਆਏ ਕੀ ਕਰਨਾ ਮੈਂ ਤੁਹਾਨੂੰ ਸਿੱਧੇ ਸਿੱਧੇ ਸਪਸ਼ਟ ਗੱਲਾਂ ਕਰਨ ਲਈ ਆਇਆ ਥੋਡੀ ਮਰਜ਼ੀ ਥੋਡੇ ਦੇ ਅੱਗੇ ਆ ਤੁਸੀਂ ਫੈਸਲਾ ਲੈਣਾ ਮੈਂ ਲਖੇ ਸਿੰਘ ਸਿਧਾਣੇ ਲਈ ਵੀ ਆਇਆ ਇੱਥੇ ਮੈਂ ਉਹਦੇ ਲਈ ਕਿਉਂ ਆਇਆ ਮੈਂ ਤੁਹਾਨੂੰ ਜੋ ਦੋ